ਸਵਾਗਤ ਹੈ ਦੋਸਤੋ ਤੁਹਾਡਾ Education Hub ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਹਾਣੀ ਬੱਚੇ ਦੀ ਸ਼ਰਾਰਤ ਬਾਰੇ। ਇਹ ਕਹਾਣੀ ਪ੍ਰੇਮ ਪ੍ਰਕਾਸ਼ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਔਰਤ ਦੇ ਮਨ ਦੇ ਵੇਗਾਂ, ਤਰੰਗਾਂ, ਇੱਛਾਵਾਂ, ਦੁਬਿਧਾਵਾਂ, ਚਲਾਕੀਆਂ, ਸਿਆਣਪਾਂ ਅਤੇ ਖੁਆਰੀਆਂ ਨੂੰ ਵਿਅੰਗਮਈ ਅੰਦਾਜ਼ ਨਾਲ ਪੇਸ਼ ਕਰਨਾ ਹੈ। ਇੰਨਾ ਕੁਝ ਸੁਣ ਕੇ ਘਬਰਾਉਣਾ ਨਹੀਂ ਹੈ, ਕਹਾਣੀ ਬੜੀ ਮਜ਼ੇਦਾਰ ਹੈ। ਚਲੋ ਸ਼ੁਰੂ ਕਰਦੇ ਹਾਂ। ਇਸ ਕਹਾਣੀ ਵਿੱਚ ਇੱਕ ਪ੍ਰੋਫੈਸਰ ਇੰਦਰਾ ਸੂਰੀ ਹੈ, ਜੋ ਕਿ ਆਪਣੀ ਸਿੱਧੀ ਸਾਦੀ ਜ਼ਿੰਦਗੀ ਜੀ ਰਹੀ ਹੁੰਦੀ ਹੈ, ਪਰ ਇੱਕ ਗੁੰਮਨਾਮ ਚਿੱਠੀ ਆ ਕੇ ਉਹਨਾਂ ਦੇ ਜੀਵਨ ਵਿੱਚ ਹਲਚਲ ਮਚਾ ਦਿੰਦੀ ਹੈ, ਜੋ ਉਸਦੇ ਮਨ ਨੂੰ ਬੇਕਰਾਰ ਕਰ ਦਿੰਦੀ ਹੈ, ਉਸ ਦੀਆਂ ਸੁੱਤੀਆਂ ਇੱਛਾਵਾਂ ਨੂੰ ਜਗਾ ਦਿੰਦੀ ਹੈ। ਪਤੀ, ਬੱਚੇ, ਦੋਸਤ, ਚੰਗੀ ਨੌਕਰੀ, ਸਭ ਸਹੂਲਤਾਂ ਹੁੰਦਿਆਂ ਹੋਇਆਂ ਵੀ ਉਸਦੇ ਮਨ ਦੇ ਭਾਵਾਂ ਵਿੱਚ ਹਲਚਲ ਮਚਾ ਦਿੰਦੀ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਯੂਨੀਵਰਸਿਟੀ ਦੇ ਚਪੜਾਸੀ ਨੇ ਜਦੋਂ ਪ੍ਰੋਫੈਸਰ ਇੰਦਰਾ ਸੂਰੀ ਨੂੰ ਇੱਕ ਇਨਲਾਈਨ ਚਿੱਠੀ ਦਿੱਤੀ ਤਾਂ ਉਸ ਦਾ ਪੀਰੀਅਡ ਲੱਗਣ ਵਾਲਾ ਸੀ। ਉਸਨੇ ਇੱਕਦਮ ਉਸ ਨੂੰ ਪੜ੍ਹਿਆ ਤੇ ਪਰਸ ਵਿੱਚ ਪਾ ਕੇ ਕਲਾਸਰੂਮ ਵਿੱਚ ਚਲੀ ਗਈ। ਕਲਾਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਟੈਕਸ ਢਾਂਚੇ ਬਾਰੇ ਦੱਸਦਿਆਂ ਉਸ ਨੂੰ ਲੱਗਾ ਕਿ ਉਹ ਠੀਕ ਤਰ੍ਹਾਂ ਨਹੀਂ ਸੀ ਪੜ੍ਹਾ ਰਹੀ। ਉਸ ਦਾ ਧਿਆਨ ਚਿੱਠੀ ਵਿੱਚ ਹੀ ਸੀ, ਜਿਸ ਬਾਰੇ ਉਸ ਨੂੰ ਪਤਾ ਨਹੀਂ ਸੀ ਕਿ ਉਹ ਲਿਖੀ ਕਿਸਨੇ ਹੈ। ਪਰ ਫਿਰ ਇੱਕਦਮ ਉਹਨੂੰ ਪ੍ਰੋਫੈਸਰ ਸਿੱਧੂ ਦੁਆਰਾ ਕੀਤੀ ਗਈ ਟਿੱਚਰ ਯਾਦ ਆ ਗਈ। ਉਹ 2 ਮਿੰਟ ਲਈ ਕਲਾਸ ਛੱਡ ਕੇ ਆਪਣੇ ਕਮਰੇ ਵਿੱਚ ਗਈ। ਉੱਥੇ ਉਸਨੇ ਚਿੱਠੀ ਕੱਢ ਕੇ ਪੜ੍ਹੀ ਤੇ ਮੁੜ ਪਰਸ ਵਿੱਚ ਪਾ ਕੇ ਕਲਾਸਰੂਮ ਵਿੱਚ ਆ ਗਈ। ਹੁਣ ਤੱਕ ਕਹਾਣੀ ਵਿੱਚ ਇੰਨਾ ਹੁੰਦਾ ਹੈ ਕਿ ਪ੍ਰੋਫੈਸਰ ਸੂਰੀ ਨੂੰ ਇੱਕ ਚਿੱਠੀ ਮਿਲੀ ਹੈ, ਜੋ ਕਿ ਪਤਾ ਨਹੀਂ ਕਿਸਨੇ ਲਿਖੀ ਹੈ, ਪਰ ਉਹਨਾਂ ਦਾ ਪਹਿਲਾ ਜਿਹੜਾ ਸ਼ੱਕ ਹੈ ਉਹ ਪ੍ਰੋਫੈਸਰ ਸਿੱਧੂ 'ਤੇ ਜਾਂਦਾ ਹੈ, ਕਿਉਂਕਿ ਪ੍ਰੋਫੈਸਰ ਸਿੱਧੂ ਉਹਨਾਂ ਨਾਲ ਹਾਸੀ ਮਜ਼ਾਕ ਕਰਦੇ ਰਿਹਾ ਕਰਦੇ ਸਨ। ਘਰ ਆ ਕੇ ਉਸਨੇ ਆਪਣੇ ਕਮਰੇ ਵਿੱਚ ਬਹਿ ਕੇ ਚਿੱਠੀ ਨੂੰ ਤਸੱਲੀ ਨਾਲ ਪੜ੍ਹਿਆ ਤੇ ਸੋਚਣ ਲੱਗ ਪਈ ਕਿ ਇਹ ਕਿਸਨੇ ਲਿਖੀ ਹੋਵੇਗੀ। ਚਿੱਠੀ ਨੂੰ ਡਾਇਰੀ ਵਿੱਚ ਰੱਖ ਕੇ ਸੋਚਦੀ ਸੋਚਦੀ ਉਹ ਖਾਣੇ ਦੀ ਤਿਆਰੀ ਕਰਦੀ ਰਹੀ। ਉਸ ਦਾ ਫਾਈਨਲ ਵਿੱਚ ਪੜ੍ਹਦਾ ਬੇਟਾ, ਪ੍ਰੈਪ ਵਿੱਚ ਪੜ੍ਹਦੀ ਬੇਟੀ ਤੇ ਪ੍ਰੋਫੈਸਰ ਸੂਰੀ ਉਸਦੇ ਪਤੀ ਖਾਣੇ ਦੀ ਉਡੀਕ ਕਰ ਰਹੇ ਸਨ। ਐਨੇ 'ਚ ਬੇਟੇ ਕੋਲੋਂ ਰਾਇਤਾ ਡੁੱਲ੍ਹ ਗਿਆ ਤਾਂ ਪ੍ਰੋਫੈਸਰ ਸੂਰੀ ਖਿਝ ਕੇ ਪਏ। ਉਹਨਾਂ ਨੇ ਬੇਟੇ ਨੂੰ ਡਾਂਟਿਆ ਤਾਂ ਮਿਸਿਸ ਸੂਰੀ ਨੇ ਖਿਝ ਕੇ ਆਪਣੇ ਪਤੀ ਵੱਲ ਦੇਖਿਆ ਤੇ ਉਹਨਾਂ ਨੇ ਨਜ਼ਰ ਨੀਵੀਂ ਕਰ ਲਈ। ਮਿਸਿਸ ਸੂਰੀ ਨੇ ਕਿਹਾ ਕਿ ਯਾਰ, ਤੁਸੀਂ ਇੰਨੇ 'ਚ ਆਪਣਾ ਟੈਂਪਰ ਲੂਜ਼ ਕਰਤਾ, ਮੁਸਕਰਾ ਕੇ ਕਿਹਾ। ਜਦ ਕਿ ਪਰਸੋਂ ਜਦੋਂ ਮਿਸਿਸ ਸੂਰੀ ਤੋਂ ਅਚਾਰ ਦਾ ਮਰਤਬਾਨ ਡਿੱਗ ਕੇ ਟੁੱਟ ਗਿਆ ਸੀ ਤਾਂ ਪ੍ਰੋਫੈਸਰ ਸੂਰੀ ਨੇ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਸੀਗਾ, ਚੁੱਪ ਰਹੇ ਸੀ। ਮਤਲਬ ਇੱਥੇ ਦਿਖਾਇਆ ਇਹ ਜਾ ਰਿਹਾ ਹੈ ਕਿ ਇੱਕ ਚਿੱਠੀ ਨਾਲ ਕਿੰਨਾ ਹੀ ਪ੍ਰਭਾਵ ਮਿਸਿਸ ਸੂਰੀ ਦੇ ਦਿਮਾਗ 'ਤੇ ਪੈ ਗਿਆ ਸੀਗਾ, ਉਹਨਾਂ ਦੇ ਵਿਵਹਾਰ 'ਚ ਆ ਗਿਆ ਸੀਗਾ ਕਿ ਉਹਨਾਂ ਨੂੰ ਗੁੱਸਾ ਹੀ ਨਹੀਂ ਆਇਆ, ਬਲਕਿ ਉਹਨਾਂ ਨੇ ਆਪਣੇ ਪਤੀ ਨੂੰ ਵੀ ਗੁੱਸਾ ਕਰਨ ਤੋਂ ਰੋਕ ਦਿੱਤਾ। ਮਿਸਿਸ ਸੂਰੀ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਉਸਨੇ ਡਾਇਰੀ ਚੁੱਕੀ ਤਾਂ ਬੇਟਾ ਆਇਆ, ਜੋ ਕਿ ਫਿਲਮ ਦੇਖਣ ਦੀ ਆਗਿਆ ਲੈ ਰਿਹਾ ਸੀ। ਮਿਸਿਸ ਸੂਰੀ ਨੇ ਕਿਹਾ ਕਿ ਉਹ ਆਪਣੇ ਪਾਪਾ ਕੋਲੋਂ ਪੁੱਛ ਕੇ ਜਾ ਸਕਦਾ ਹੈ ਤੇ ਬਾਹਰੋਂ ਕੋਈ ਫਜ਼ੂਲ ਚੀਜ਼ ਨਾ ਖਾਵੇ ਤੇ ਸਿੱਧਾ ਘਰ ਲਈ ਵਾਪਸ ਆਵੇ।
ਕੁਝ ਚਿਰ ਮਗਰੋਂ ਮਿਸਿਸ ਸੂਰੀ ਆਪਣੇ ਬੈੱਡਰੂਮ ਵੱਲ ਗਈ। ਬੇਟੀ ਸੁੱਤੀ ਪਈ ਸੀ। ਉਹ ਪਤੀ ਦੇ ਰੂਮ ਵੱਲ ਗਈ। ਉਹ ਅੱਖਾਂ ਬੰਦ ਕਰਕੇ ਲੱਤਾਂ ਉੱਚੀ ਬਾਰੀ ਵਿੱਚ ਟੰਗੀ ਆਪਣਾ ਥਕੇਵਾਂ ਲਾਹ ਰਹੇ ਸੀਗੇ, ਭਾਵ ਰਿਲੈਕਸ ਕਰ ਰਹੇ ਸੀਗੇ ਥੋੜ੍ਹਾ। ਚਿਹਰੇ ਵੱਲ ਤੱਕਣ 'ਤੇ ਮਿਸਿਸ ਸੂਰੀ ਨੂੰ ਲੱਗਾ ਜਿਵੇਂ ਉਹ ਤੇਜ਼ੀ ਨਾਲ ਬੁੱਢੇ ਹੋ ਰਹੇ ਸਨ। ਮਤਲਬ ਇੱਕ ਚਿੱਠੀ ਕਾ ਮਿਲ ਗਈ, ਉਹਨੂੰ ਆਪਣਾ ਪਤੀ ਬੁੱਢਾ ਲੱਗਣ ਲੱਗ ਪਿਆ। ਫਿਰ ਉਹ ਡਰਾਇੰਗ ਰੂਮ ਵਿੱਚ ਜਾ ਕੇ ਡਰੈਸਿੰਗ ਟੇਬਲ ਦੇ ਅੱਗੇ ਬੈਠ ਗਈ। ਉਸ ਨੂੰ ਲੱਗਾ ਕਿ ਉਸਦੇ ਚਿਹਰੇ ਦਾ ਮਾਸ ਜ਼ਰਾ ਢਿੱਲਾ ਪੈ ਗਿਆ ਹੈ, ਪਰ ਉਸ ਦੀਆਂ ਗੱਲ੍ਹਾਂ ਵਿੱਚ ਹਲੇ ਵੀ ਤਾਜ਼ਗੀ ਸੀ, ਸਰੀਰ ਵੀ ਹਜੇ ਠੀਕ ਸੀ। ਉਸਨੇ ਆਪਣੇ ਮੂੰਹ ਨੂੰ ਜ਼ਰਾ ਸਵਾਰਿਆ ਤੇ ਫਿਰ ਆਪਣੇ ਭੂਰੇ ਕੀਤੇ ਵਾਲਾਂ ਉੱਤੇ ਹੱਥ ਫੇਰਿਆ। ਉਹਨਾਂ ਵਾਲਾਂ ਦੀ ਖੂਬਸੂਰਤੀ ਵਿੱਚ ਹੀ ਕਿਸੇ ਨੇ ਚਿੱਠੀ ਲਿਖੀ ਸੀ। ਲਿਖਣ ਵਾਲਾ ਉਸਦੇ ਚਿਹਰੇ, ਨੱਕ, ਅੱਖਾਂ ਅਤੇ ਵਾਲਾਂ ਸਾਹਮਣੇ ਬਹਿ ਕੇ ਰੱਜ ਕੇ ਤੱਕਣ ਦੀ ਹਸਰਤ ਰੱਖਦਾ ਸੀ। ਹੁਣ ਚਿੱਠੀ ਲਿਖਣ ਵਾਲੇ ਨੇ ਜਦੋਂ ਉਹਨਾਂ ਦੀ ਤਾਰੀਫ਼ ਕੀਤੀ ਤਾਂ ਮਿਸਿਸ ਸੂਰੀ ਨੂੰ ਵੀ ਹੋਇਆ ਕਿ ਕਾਸ਼ ਕੋਈ ਸੱਚਮੁੱਚ ਇੱਦਾਂ ਦਾ ਹੋਵੇ ਜੋ ਕਿ ਉਸਦੇ ਸਾਹਮਣੇ ਬੈਠ ਕੇ ਉਸ ਨੂੰ ਵੇਖਦਾ ਰਹੇ ਤੇ ਉਸਦੇ ਭਾਂਤੀ ਹੀ ਉਹ ਆਪਣੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਦੀ ਰਹਿੰਦੀ ਹੈ। ਉਸਨੇ ਖੜ੍ਹੀ ਹੋ ਕੇ ਆਪਣੇ ਸਰੀਰ ਵੱਲ ਦੇਖਿਆ ਤੇ ਕੰਘੀ ਨਾਲ ਆਪਣੇ ਵਾਲ ਸੁਆਰੇ। ਉਸਦੇ ਸੰਘਣੇ ਅਤੇ ਕਾਲੇ ਵਾਲਾਂ ਵਿਚਕਾਰ ਉਸਦਾ ਚਿਹਰਾ ਲਿਸ਼ਕ ਰਿਹਾ ਸੀ। ਹਲਕਾ ਜਿਹਾ ਮੇਕਅਪ ਕਰਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਇੱਕ ਨਾਵਲ ਪੜ੍ਹਨ ਦੀ ਕੋਸ਼ਿਸ਼ ਕੀਤੀ, ਪਰੰਤੂ ਉਸਨੂੰ ਨੀਂਦ ਆ ਗਈ। ਇੰਨੇ ਨੂੰ ਗੇਟ ਦੀ ਬੈਲ ਵੱਜੀ ਤੇ ਪ੍ਰੋਫੈਸਰ ਸਿੱਧੂ ਆ ਗਏ। ਮਿਸਿਸ ਸੂਰੀ ਨੇ ਇਹ ਸੋਚ ਕੇ ਕਿ ਉਸਦਾ ਪਤੀ ਸੁੱਤਾ ਪਿਆ ਹੈ, ਪ੍ਰੋਫੈਸਰ ਸਿੱਧੂ ਨੂੰ ਆਪਣੇ ਕਮਰੇ ਵਿੱਚ ਹੀ ਬਿਠਾਇਆ। ਪ੍ਰੋਫੈਸਰ ਸਿੱਧੂ ਨਾਲ ਕਦੇ ਉਹ ਅਜਿਹੀਆਂ ਗੱਲਾਂ ਵੀ ਕਰ ਲੈਂਦੀ ਸੀ ਜਿਹੜੀਆਂ ਉਹ ਆਪਣੇ ਪਤੀ ਨਾਲ ਵੀ ਨਹੀਂ ਕਰਦੀ ਸੀ। ਸਿੱਧੂ ਨਾਲ ਦੋ ਗੱਲਾਂ ਕਰਕੇ ਉਸਦਾ ਦਿਮਾਗ ਚੁਸਤ ਜ਼ਰੂਰ ਹੋ ਜਾਂਦਾ ਸੀ। ਪ੍ਰੋਫੈਸਰ ਸਿੱਧੂ ਨੇ ਫਟਾਫਟ ਉਸ ਨੂੰ ਦੋ ਚੁਟਕਲੇ ਸੁਣਾਏ ਤੇ ਜਿਨ੍ਹਾਂ ਨੂੰ ਸੁਣ ਕੇ ਉਹ ਹੱਸੀ। ਫਿਰ ਉਸਨੇ ਚਿੱਠੀ ਕੱਢ ਕੇ ਪ੍ਰੋਫੈਸਰ ਸਿੱਧੂ ਦੇ ਅੱਗੇ ਰੱਖ ਦਿੱਤੀ ਤੇ ਪੁੱਛਿਆ ਕਿ ਇਹ ਕਿਸ ਦੀ ਸ਼ਰਾਰਤ ਹੈ? ਪ੍ਰੋਫੈਸਰ ਸਿੱਧੂ ਨੇ ਕਿਹਾ ਕਿ ਇਹ ਉਸ ਦੀ ਸ਼ਰਾਰਤ ਨਹੀਂ ਹੈ, ਕਿਉਂਕਿ ਲਿਖਣ ਵਾਲੇ ਨੇ ਹੇਠਾਂ ਲਿਖਿਆ ਹੈ ਕਿ ਉਸ ਦੇ ਨਾਂ ਨੂੰ 4 ਅੱਖਰ ਹੀ ਲੱਗਦੇ ਹਨ, ਜਦ ਕਿ ਉਹਨਾਂ ਦਾ ਨਾਂ ਤਾਂ 5 ਅੱਖਰਾਂ ਨਾਲ ਬਣਦਾ ਹੈ। ਪ੍ਰੋਫੈਸਰ ਸਿੱਧੂ ਨੇ ਇਹ ਵੀ ਕਿਹਾ ਕਿ 2 ਸਾਲ ਤੱਕ ਤੁਹਾਡਾ ਨੰਨਾ ਮੁੰਨਾ ਆਸ਼ਿਕ ਤੁਹਾਨੂੰ ਨੀਝ ਨਾਲ ਤੱਕਦਾ ਰਿਹਾ, ਪਰ ਤੁਹਾਨੂੰ ਪਤਾ ਹੀ ਨਾ ਲੱਗਾ। ਪ੍ਰੋਫੈਸਰ ਸਿੱਧੂ ਨੇ ਪੁੱਛਿਆ ਕਿ ਕੀ ਕੱਲ੍ਹ ਸ਼ਾਮ 5 ਵਜੇ ਬੈਂਕ ਰੋਡ ਉੱਤੇ ਉਹ ਖੰਭੇ ਹੇਠਾਂ ਉਸ ਨੂੰ ਮਿਲਣ ਜਾਵੇਗੀ, ਕਿਉਂਕਿ ਖੱਤ ਲਿਖਣ ਵਾਲੇ ਨੇ ਲਿਖਿਆ ਸੀਗਾ ਕਿ ਜਿਵੇਂ ਹੀ ਉਹ ਉਹਨੂੰ ਦੇਖੇਗੀ ਪਹਿਚਾਣ ਜਾਵੇਗੀ। ਮਿਸਿਸ ਸੂਰੀ ਨੇ ਖਿੱਝ ਕੇ ਕਿਹਾ ਕਿ ਉਹ ਨਹੀਂ ਜਾਵੇਗੀ ਤੇ ਪ੍ਰੋਫੈਸਰ ਸਿੱਧੂ ਨੇ ਕਿਹਾ ਕਿ ਆਪਾਂ ਨੂੰ ਚਾਹੀਦਾ ਇਹ ਹੈ ਕਿ ਆਪਾਂ ਇਸ ਕੰਮ ਵਿੱਚ ਪ੍ਰੋਫੈਸਰ ਸੂਰੀ ਭਾਵ ਉਸਦੇ ਪਤੀ ਨੂੰ ਵੀ ਸ਼ਾਮਲ ਕਰ ਲੈਂਦੇ ਹਾਂ। ਇਹ ਸੁਣ ਕੇ ਮਿਸਿਸ ਸੂਰੀ ਨੇ ਇੱਕਦਮ ਸਿੱਧੂ ਦੇ ਹੱਥੋਂ ਚਿੱਠੀ ਖੋਹ ਕੇ ਰੱਖ ਲਈ ਤੇ ਉਸ ਨੂੰ ਇਹੋ ਜਿਹਾ ਕਰਨ ਤੋਂ ਮਨ੍ਹਾ ਕਰ ਦਿੱਤਾ। ਮਿਸਿਸ ਸੂਰੀ ਨੇ ਚਿੱਠੀ ਡਾਇਰੀ ਹੇਠਾਂ ਰੱਖ ਦਿੱਤੀ ਤੇ ਫਿਰ ਦੋਵੇਂ ਡਰਾਇੰਗ ਰੂਮ ਵਿੱਚ ਜਾ ਕੇ ਬੈਠੇ।
ਜਿੱਥੇ ਬੱਚੇ ਤਾਸ਼ ਖੇਡ ਰਹੇ ਸਨ। ਪ੍ਰੋਫੈਸਰ ਸੂਰੀ ਵੀ ਉੱਥੇ ਆ ਗਏ। ਤਿੰਨੇ ਆਪਸ ਵਿੱਚ ਯੂਨੀਵਰਸਿਟੀ ਦੀਆਂ ਰਾਜਨੀਤੀ ਦੀਆਂ ਗੱਲਾਂ ਦੁਹਰਾਉਣ ਲੱਗ ਪਏ। ਰਾਤ ਨੂੰ ਮਿਸਿਸ ਸੂਰੀ ਲੈਸਨ ਤਿਆਰ ਕਰਨ ਦੇ ਬਹਾਨੇ ਆਪਣੇ ਕਮਰੇ ਵਿੱਚ ਜਾ ਬੈਠੀ ਤੇ ਨਾਂ ਲਿਖ-ਲਿਖ ਕੇ ਦੇਖਣ ਲੱਗ ਪਈ ਕਿ ਕਿਸ ਦੇ ਨਾਂ ਵਿੱਚ ਚਾਰ ਅੱਖਰ ਲੱਗਦੇ ਹਨ। ਉਸ ਨੂੰ ਲੱਗਾ ਕਿ ਇਹ ਸ਼ਾਮ ਹੋ ਸਕਦਾ ਹੈ, ਜਿਹੜਾ ਕਿ ਹਮੇਸ਼ਾ ਪਹਿਲੇ ਡੈਸਕ 'ਤੇ ਬੈਠਦਾ ਸੀ। ਉਸ ਦਾ ਰੰਗ ਜ਼ਰਾ ਸਾਂਵਲਾ ਸੀ, ਪਰ ਜ਼ਰਾ ਕੁ ਜਿੰਨੀ ਭਾਵੁਕ ਗੱਲ ਕਹਿ ਕੇ ਜਾਂ ਸੁਣ ਕੇ ਉਹ ਲਾਲ ਹੋ ਜਾਂਦਾ ਸੀ। ਉਸਦੇ ਵਿੱਚ ਪਤਾ ਨਹੀਂ ਕੀ ਸੀ ਕਿ ਹਰ ਬੰਦਾ ਉਸ ਵੱਲ ਖਿੱਚਿਆ ਜਾਂਦਾ ਸੀ। ਉਸ ਨੂੰ ਯਾਦ ਆਇਆ ਕਿ ਉਸ ਦਾ ਅਸਲ ਨਾਂ ਸ਼ਾਮ ਨਹੀਂ ਸੀ, ਸਗੋਂ ਉਸ ਦਾ ਇਹ ਨਾਂ ਉਸਨੇ ਰੱਖਿਆ ਸੀ, ਸਿਆਮ ਵਰਨ ਕ੍ਰਿਸ਼ਨ। ਉਹ ਬੋਲਦਾ ਬਹੁਤ ਘੱਟ ਸੀ, ਪਰ ਉਸਦੇ ਚਿਹਰੇ ਵੱਲ ਤੱਕਦਾ ਰਹਿੰਦਾ ਸੀ। ਉਸ ਦਾ ਨਾਂ ਰਵਿੰਦਰ ਜਾਂ ਬ੍ਰਿਜੇਸ਼ ਸੀ। ਉਹ ਸੋਚਦੀ ਹੈ ਕਿ ਉਹ ਰਵੀ ਵੀ ਹੋ ਸਕਦਾ ਹੈ, ਬ੍ਰਿਜ ਵੀ ਹੋ ਸਕਦਾ ਹੈ, ਕਿਉਂਕਿ ਇਹਨਾਂ ਦੇ ਨਾਂ ਵਿੱਚ ਚਾਰ ਅੱਖਰ ਆਉਂਦੇ ਹਨ। ਪ੍ਰੋਫੈਸਰ ਸੂਰੀ ਯਾਦ ਕਰਦੀ ਹੈ ਕਿ ਇੱਕ ਵਾਰੀ ਉਸਨੇ ਉਸ ਨੌਜਵਾਨ ਦੀਆਂ ਅੱਖਾਂ ਤੋਂ ਘਬਰਾ ਕੇ ਡਾਇਰੀ ਲਿਖੀ ਸੀ ਤੇ ਇਸ ਖਿੱਚ ਦੀ ਤੁਲਨਾ ਕ੍ਰਿਸ਼ਨ ਤੇ ਗੋਪੀਆਂ ਵਿਚਾਲੇ ਖਿੱਚ ਨਾਲ ਕੀਤੀ ਸੀ। ਫਿਰ ਉਹ ਕੀ ਕਰਦੀ ਹੈ ਕਿ ਆਪਣਾ ਮੇਜ਼ ਦਾ ਦਰਾਜ ਫੋਲਣ ਲੱਗ ਜਾਂਦੀ ਹੈ ਤੇ ਦੇਖਦੀ ਹੈ ਕਿ ਇਸ ਵਿੱਚ ਕੋਈ ਕਾਗਜ਼, ਕੋਈ ਪੱਤਰ, ਕੋਈ ਪੁਰਾਣਾ ਇਹੋ ਜਿਹਾ ਲਿਖਿਆ ਮਿਲ ਜਾਵੇ ਜਿਸ ਦੀ ਰਾਈਟਿੰਗ ਜੋ ਹੈ ਇਸ ਖੱਤ ਦੀ ਰਾਈਟਿੰਗ ਨਾਲ ਮਿਲਦੀ ਹੋਵੇ, ਪਰ ਉਸਨੂੰ ਅਜਿਹਾ ਕੁਝ ਵੀ ਨਹੀਂ ਮਿਲਦਾ। ਉਸਨੂੰ ਇੱਕ ਚਿੱਠੀ ਮਿਲਦੀ ਹੈ ਜਿਸ ਵਿੱਚ ਕੋ ਐਜੂਕੇਸ਼ਨ ਹੋਣ ਦੇ ਬਾਵਜੂਦ ਕਾਲਜ ਵਿੱਚ ਖੁੱਲ੍ਹ ਨਾ ਹੋਣ ਦੇ ਵਿਰੁੱਧ ਗੁੱਸੇ ਦਾ ਜ਼ਿਕਰ ਸੀ। ਇਸ ਕਾਗਜ਼ ਦੀ ਲਿਖਤ ਦਾ ਵੀ ਕੋਈ ਅੱਖਰ ਵੀ ਚਿੱਠੀ ਨਾਲ ਨਹੀਂ ਮਿਲਦਾ। ਮਿਸਿਸ ਸੂਰੀ ਨੇ ਸੋਚਿਆ ਕਿ ਕ੍ਰਿਸ਼ਨ ਤਾਂ ਇੰਨਾ ਸ਼ਰਮਾਕਲ, ਸ਼ਰਮੀਲਾ ਸੀ ਕਿ ਉਹ ਕਿਸੇ ਕੁੜੀ ਨਾਲ ਗੱਲ ਵੀ ਨਹੀਂ ਸੀ ਕਰਦਾ, ਇਸ ਕਰਕੇ ਉਹ ਉਸਨੂੰ ਚਿੱਠੀ ਲਿਖਣ ਦੀ ਜੁਰਅਤ ਨਹੀਂ ਕਰ ਸਕਦਾ। ਚਿੱਠੀ ਹੇਠਾਂ ਦਸਤਖਤ ਕਰਨ ਲੱਗਿਆਂ ਉਸਦੇ ਹੱਥ ਜ਼ਰੂਰ ਕੰਬੇ ਸਨ, ਪਰ ਉਸਨੇ ਬੜੇ ਆਤਮ ਵਿਸ਼ਵਾਸ ਨਾਲ ਲਿਖਿਆ ਸੀ ਕਿ ਉਸਨੂੰ ਉਮੀਦ ਹੈ ਕਿ ਉਹ ਉਸਨੂੰ ਮਿਲਣ ਲਈ ਜ਼ਰੂਰ ਆਵੇਗੀ। ਹੁਣ ਇੱਥੇ ਤੱਕ ਮਿਸਿਸ ਸੂਰੀ ਯਾਦ ਕਰਦੀ ਹੈ ਕਿ ਉਸਨੂੰ ਇਹ ਚਿੱਠੀ ਕੌਣ ਲਿਖ ਸਕਦਾ ਹੈ ਤੇ ਰਾਈਟਿੰਗ ਮਿਲਾ ਕੇ ਦੇਖਦੀ ਹੈ, ਪਰ ਉਸਨੂੰ ਕੁਝ ਵੀ ਸੁਰਾਗ ਨਹੀਂ ਮਿਲਦਾ ਤੇ ਲਿਖਣ ਵਾਲੇ ਨੇ ਵੀ ਬੜੇ ਆਤਮ ਵਿਸ਼ਵਾਸ ਨਾਲ ਲਿਖਿਆ ਹੁੰਦਾ ਹੈ ਕਿ ਉਸਨੂੰ ਉਮੀਦ ਹੈ ਕਿ ਉਹ ਉਸਨੂੰ ਜ਼ਰੂਰ ਮਿਲਣ ਆਵੇਗੀ। ਅੰਤ ਉਹ ਬੱਤੀ ਬੁਝਾ ਕੇ ਆਪਣੇ ਬੈੱਡਰੂਮ ਵਿੱਚ ਚਲੀ ਗਈ। ਉਸਦਾ ਪਤੀ ਸੁੱਤਾ ਪਿਆ ਘੁਰਾੜੇ ਮਾਰ ਰਿਹਾ ਸੀ। ਉਸਨੂੰ ਕਾਫੀ ਦੇਰ ਤੱਕ ਨੀਂਦ ਨਾ ਆਈ। ਉਸ ਦੀ ਕਲਪਨਾ ਉਸਨੂੰ ਚੁੱਕ-ਚੁੱਕ ਕੇ ਬੈਂਕ ਰੋਡ ਵੱਲ ਲੈ ਜਾ ਰਹੀ ਸੀ। ਬੈਂਕ ਰੋਡ ਵੱਲ ਇਸ ਲਈ ਕਿਉਂਕਿ ਚਿੱਠੀ ਵਿੱਚ ਐਡਰੈਸ ਲਿਖਿਆ ਸੀਗਾ ਕਿ ਉਹ ਮੁੰਡਾ ਜੋ ਵੀ ਚਿੱਠੀ ਲਿਖ ਰਿਹਾ, ਉਸਨੂੰ ਬੈਂਕ ਰੋਡ 'ਤੇ ਖੰਭੇ ਹੇਠਾਂ ਖੜ੍ਹਾ ਠੀਕ 5 ਵਜੇ ਮਿਲੇਗਾ। ਸਵੇਰੇ ਸਭ ਨੇ ਆਪਣੋ ਆਪਣੇ ਕਾਲਜ ਜਾਣਾ ਸੀ। ਕਾਹਲੀ ਵਿੱਚ ਮਿਸਿਸ ਸੂਰੀ ਚਿੱਠੀ ਲਿਜਾਣੀ ਭੁੱਲ ਗਈ। ਕਾਲਜ ਵਿੱਚ ਉਸਦਾ ਸਾਰਾ ਦਿਨ ਰੁਝੇਵੇਂ ਵਿੱਚ ਹੀ ਗੁਜ਼ਰ ਗਿਆ। ਉਸਦਾ ਮੂਡ ਖਰਾਬ ਰਿਹਾ। ਘਰ ਆਈ ਤਾਂ ਪਤਾ ਲੱਗਾ ਕਿ ਉਹ ਚਿੱਠੀ ਮੇਜ਼ ਉੱਤੇ ਪਈ ਰਹਿ ਗਈ ਸੀ, ਜੋ ਕਿ ਉਸਨੇ ਕਿਤਾਬ ਦੇ ਹੇਠਾਂ ਲੁਕਾ ਦਿੱਤੀ ਸੀ। ਕੱਪੜੇ ਬਦਲ ਕੇ ਉਹ ਬੈੱਡਰੂਮ ਵਿੱਚ ਗਈ, ਜਿੱਥੇ ਪਤੀ ਲੇਟਿਆ ਹੋਇਆ ਸੀ। ਪਤਾ ਲੱਗਾ ਕਿ ਉਸਨੂੰ ਹਾਈ ਬਲੱਡ ਪ੍ਰੈਸ਼ਰ ਸੀ।
ਉਹ ਛੇਤੀ ਘਰ ਆ ਗਿਆ ਸੀ। ਉਸਨੇ ਉਸੇ ਸਮੇਂ ਆਪਣੇ ਪਤੀ ਨੂੰ ਦਵਾਈ ਦਿੱਤੀ। ਪਤੀ ਦੇ ਸੌਂ ਜਾਣ 'ਤੇ ਉਹ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਹ ਕਈ ਵਾਰੀ ਘੜੀ ਵੱਲ ਦੇਖ ਚੁੱਕੀ ਸੀ। ਉਹ ਕਮਰੇ ਵਿੱਚ ਟਹਿਲਦੀ ਰਹੀ ਤੇ ਬੱਚਿਆਂ ਨੂੰ ਪੜ੍ਹਾਈ ਬਾਰੇ ਪੁੱਛਦੀ ਰਹੀ। 4 ਵਜੇ ਉੱਠ ਕੇ ਉਸਨੇ ਮੂੰਹ ਧੋਤਾ, ਕੱਪੜੇ ਬਦਲੇ, ਮੇਕਅਪ ਕੀਤਾ, ਪਤੀ ਦੇ ਕੋਲ ਜਾ ਪਹੁੰਚੀ। ਪਤੀ ਨੇ ਪੁੱਛਿਆ ਕਿ ਉਹ ਕਿੱਥੇ ਜਾਣ ਦੀ ਤਿਆਰੀ ਕਰ ਰਹੀ ਹੈ। ਉਸਨੇ ਕਿਹਾ ਕਿ ਉਹ ਚਾਹੁੰਦੀ ਹੈ ਕਿ ਉਹ ਕਿਤੇ ਬਾਹਰ ਘੁੰਮ ਕੇ ਆਵੇ ਤੇ ਕਹਿੰਦੀ ਹੈ ਕਿ ਆਪਣੇ ਪਤੀ ਨੂੰ ਜੇ ਤੁਸੀਂ ਆਰਾਮ ਕਰਨਾ ਹੈ ਤਾਂ ਕਰ ਸਕਦੇ ਹੋ, ਇਕੱਲੀ ਵੀ ਜਾ ਸਕਦੀ ਹੈ। ਤਾਂ ਉਸਦਾ ਪਤੀ ਪੁੱਛਦਾ ਹੈ ਕਿ ਦੱਸੇ ਤਾਂ ਸਹੀ ਕਿ ਜਾਣਾ ਕਿੱਥੇ ਹੈ। ਫਿਰ ਉਹ ਦੋਵੇਂ ਸਲਾਹ ਕਰਦੇ ਹਨ ਕਿ ਅਸੀਂ ਪ੍ਰੋਫੈਸਰ ਕੈਲਾਸ਼ ਕੋਲ ਚੱਲਦੇ ਹਾਂ। 5 ਵੱਜਣ ਵਿੱਚ 13 ਮਿੰਟ ਸੀ। ਮਿਸਿਸ ਸੂਰੀ ਤਿਆਰ ਹੋ ਕੇ ਬਾਹਰ ਖੜ੍ਹੀ ਸੀ। ਉਸਨੇ ਆਪਣੇ ਕਾਲੇ ਭੂਰੇ ਵਾਲਾਂ ਨੂੰ ਮੋਢਿਆਂ ਉੱਤੇ ਖਿਲਾਰਿਆ ਹੋਇਆ ਸੀ ਤੇ ਸ਼ਰਬਤੀ ਗੋਗਲਸ ਲਾਏ ਹੋਏ ਸਨ। ਵਾਹ ਜੀ ਵਾਹ। ਸਕੂਟਰ 'ਤੇ ਸਵਾਰ ਹੋ ਕੇ ਉਹਨਾਂ ਮਿਸਿਸ ਸੂਰੀ ਦੀ ਇੱਛਾ ਅਨੁਸਾਰ ਬੈਂਕ ਰੋਡ ਵੱਲ ਜਾਣ ਦਾ ਰਾਹ ਫੜਿਆ। ਮਿਸਿਸ ਸੂਰੀ ਦੀ ਨਜ਼ਰ ਉਸ ਬੈਂਕ ਦੇ ਖੰਭੇ ਵੱਲ ਟਿਕੀ ਹੋਈ ਸੀ ਜਿੱਥੇ ਕਿ ਉਸਦੇ ਚਿੱਠੀ ਲਿਖਣ ਵਾਲੇ ਆਸ਼ਿਕ ਨੇ ਹੋਣ ਦਾ ਜ਼ਿਕਰ ਕੀਤਾ ਸੀ, ਪਰ ਉੱਥੇ ਉਹ ਦੇਖਦੀ ਹੈ ਕਿ ਉੱਥੇ ਕੋਈ ਵੀ ਨਹੀਂ ਖੜ੍ਹਾ ਹੁੰਦਾ। ਫਿਰ ਉਹ ਪ੍ਰੋਫੈਸਰ ਕੈਲਾਸ਼ ਦੇ ਘਰ ਪਹੁੰਚਦੇ ਹਨ ਜਿੱਥੇ ਜਿੰਦਰਾ ਵੱਜਾ ਹੋਇਆ ਸੀਗਾ, ਭਾਵ ਕੈਲਾਸ਼ ਵੀ ਉਹਨਾਂ ਨੂੰ ਨਹੀਂ ਮਿਲਦੇ। ਮਿਸਿਸ ਸੂਰੀ ਦਾ ਮੂਡ ਖਰਾਬ ਸੀ ਤੇ ਉਹ ਉਸੇ ਰਾਹ ਘਰ ਵੱਲ ਮੁੜ ਪਏ। ਘਰ ਪਹੁੰਚੇ ਤਾਂ ਦੋਵੇਂ ਬੱਚੇ ਇਸ ਤਰ੍ਹਾਂ ਬੈਠੇ ਸਨ ਜਿਵੇਂ ਲੜ ਕੇ ਹੀ ਹਟੇ ਹੋਣ। ਮਿਸਿਸ ਸੂਰੀ ਦੇ ਪੁੱਛਣ ਉੱਤੇ ਪਤਾ ਲੱਗਾ ਕਿ ਕਿਸੇ ਦੀ ਗੇਂਦ ਵੱਜਣ ਨਾਲ ਖਿੜਕੀ ਦਾ ਸ਼ੀਸ਼ਾ ਟੁੱਟ ਗਿਆ ਸੀ। ਬਸ ਇੰਨੀ ਕੁ ਗੱਲ ਉੱਤੇ ਹੀ ਪਹਿਲਾਂ ਬੱਚਿਆਂ ਉੱਤੇ ਫਿਰ ਪਤੀ ਉੱਤੇ ਵਾਰੀ-ਵਾਰੀ ਉਸਨੇ ਗੁੱਸਾ ਕੱਢਿਆ ਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਉਹੀ ਹੈ ਜਿਸਨੇ ਉਹਨਾਂ ਨੂੰ ਸਿਰ ਉੱਤੇ ਚੜ੍ਹਾ ਰੱਖਿਆ ਹੈ। ਬੋਲਦੀ ਹੋਈ ਮਿਸਿਸ ਸੂਰੀ ਦੇ ਮੂੰਹੋਂ ਥੁੱਕ ਡਿੱਗਣ ਲੱਗਾ, ਜਿਸ ਨੂੰ ਉਸਨੇ ਰੁਮਾਲ ਨਾਲ ਪੂੰਝ ਦਿੱਤਾ, ਜਿਸ ਨਾਲ ਕਿ ਉਸਦੀ ਇੱਕ ਗੱਲ੍ਹ ਉੱਤੇ ਲਿਪਸਟਿਕ ਫੈਲ ਗਈ ਤੇ ਇਹ ਦੇਖ ਕੇ ਉਸਦੇ ਬੱਚੇ ਦਾ ਹਾਸਾ ਨਿਕਲ ਗਿਆ। ਪਤੀ ਨੇ ਉਸਦੀ ਗੱਲ੍ਹ ਵੱਲ ਇਸ਼ਾਰਾ ਕੀਤਾ। ਉਹ ਸ਼ੀਸ਼ੇ ਅੱਗੇ ਗਈ ਤਾਂ ਹੋਰ ਖਿਝ ਗਈ। ਉਹ ਗੁੱਸੇ ਵਿੱਚ ਦੀਵਾਨ ਉੱਤੇ ਲੇਟ ਗਈ। ਪ੍ਰੋਫੈਸਰ ਸੂਰੀ ਕੋਲ ਕੁਰਸੀ ਉੱਤੇ ਬੈਠ ਗਿਆ। ਉਸਨੇ ਮੇਜ਼ ਤੋਂ ਚਿੱਠੀ ਚੁੱਕ ਕੇ ਪੁੱਛਿਆ ਕਿ ਇਹ ਚਿੱਠੀ ਕਿਸ ਦੀ ਹੈ? ਮਿਸਿਸ ਸੂਰੀ ਨੇ ਉਸਦੇ ਹੱਥੋਂ ਝਪੱਟਾ ਮਾਰ ਕੇ ਚਿੱਠੀ ਨੂੰ ਖੋਹੰਦਿਆਂ ਪੁੱਛਿਆ ਕਿ ਉਹ ਕੌਣ ਹੁੰਦੇ ਹਨ ਇਹ ਪੁੱਛਣ ਵਾਲੇ? ਉਸਦਾ ਖਿਆਲ ਸੀ ਕਿ ਇਸ ਗੱਲ ਨਾਲ ਉਸਦਾ ਪਤੀ ਭੜਕੇਗਾ, ਪਰ ਉਹ ਸ਼ਾਂਤ ਰਿਹਾ ਤੇ ਮੁਸਕਰਾ ਪਿਆ। ਉਹ ਪੁੱਛਣ ਲੱਗੀ ਕਿ ਉਹ ਮੁਸਕਰਾ ਕਿਉਂ ਰਹੇ ਹਨ? ਕੀ ਉਸਦਾ ਤਮਾਸ਼ਾ ਬਣਾਉਣਾ ਚਾਹੁੰਦੇ ਹਨ? ਪ੍ਰੋਫੈਸਰ ਸੂਰੀ ਨੇ ਕਿਹਾ ਕਿ ਤਮਾਸ਼ਾ ਤਾਂ ਉਹ ਬਣ ਚੁੱਕੀ ਹੈ ਤੇ ਦੱਸਿਆ ਕਿ ਇਹ ਚਿੱਠੀ ਉਸਨੇ ਹੀ ਲਿਖੀ ਸੀ ਉਸਦਾ ਮੌਜੂ ਬਣਾਉਣ ਲਈ। ਇਸ ਉੱਤੇ ਐਡਰੈਸ ਵੀ ਆਪ ਹੀ ਲਿਖਿਆ ਸੀ, ਪਰ ਉਹ ਉਸਦੀ ਲਿਖਾਈ ਪਛਾਣ ਹੀ ਨਾ ਸਕੀ।
ਮਿਸਿਸ ਸੂਰੀ ਦੇ ਹੱਥ ਇੱਕਦਮ ਢਿੱਲੇ ਪੈ ਗਏ। ਮਰੀਆਂ ਜਿਹੀਆਂ ਨਿਗਾਹਾਂ ਨਾਲ ਪਤੀ ਵੱਲ ਦੇਖਦੀ ਢਿੱਲੀ ਜਿਹੀ ਆਵਾਜ਼ ਵਿੱਚ ਬੋਲੀ ਕਿ ਉਸਨੇ ਇਹ ਸ਼ਰਾਰਤ ਕਿਉਂ ਕੀਤੀ? ਇਹ ਕਹਿ ਕੇ ਉਹ ਰੋਣ ਲੱਗ ਪਈ। ਪ੍ਰੋਫੈਸਰ ਸੂਰੀ ਚੁੱਪ ਰਹੇ। ਹੁਣ ਇੱਥੇ ਆਪਾਂ ਦੇਖਦੇ ਹਾਂ ਕਿ ਮਿਸਿਸ ਸੂਰੀ ਨੂੰ ਲੱਗਦਾ ਹੈ ਕਿ ਉਸ ਦੀ ਚੋਰੀ ਪਕੜੀ ਗਈ, ਪਲੱਸ ਉਸ ਦਾ ਮਜ਼ਾਕ ਬਣ ਗਿਆ, ਤਾਂ ਉਹ ਬਿਲਕੁਲ ਢਿੱਲੀ ਪੈ ਗਈ। ਉਹ ਮਰੀਆਂ ਜਿਹੀਆਂ ਨਿਗਾਹਾਂ ਨਾਲ ਆਪਣੇ ਪਤੀ ਵੱਲ ਦੇਖਦੀ ਹੈ, ਹੈ ਨਾ? ਅਤੇ ਪਤੀ ਕਹਿੰਦਾ ਹੈ ਕਿ ਚਿੱਠੀ ਉਸਨੇ ਲਿਖੀ ਸੀ, ਪਰ ਅਸਲ ਵਿੱਚ ਚਿੱਠੀ ਉਸਦੇ ਪਤੀ ਨੇ ਵੀ ਨਹੀਂ ਲਿਖੀ ਸੀ। ਉਸਨੇ ਤਾਂ ਉਹ ਚਿੱਠੀ ਆਪਣੀ ਪਤਨੀ ਤੋਂ ਚੋਰੀ ਚੋਰੀ ਪੜ੍ਹ ਲਈ ਸੀ, ਪਰ ਉਹ ਚਾਹੁੰਦਾ ਸੀ ਕਿ ਇਸ ਕਰਕੇ ਮੇਰੇ ਘਰ ਵਿੱਚ ਕਲੇਸ਼ ਨਾ ਹੋਵੇ, ਤਾਂ ਉਹ ਕੁਛ ਨਹੀਂ ਬੋਲਦਾ ਅਤੇ ਸਾਰਾ ਇਲਜ਼ਾਮ ਆਪਣੇ ਉੱਤੇ ਲੈ ਲੈਂਦਾ ਹੈ। ਉਹ ਹੁਣ ਦੇ ਕਲੇਸ਼ ਤੋਂ ਵੀ ਡਰਦਾ ਸੀ, ਇਸ ਕਰਕੇ ਉਹ ਨਰਮੀ ਨਾਲ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਸੌਰੀ, ਮੈਥੋਂ ਗਲਤੀ ਹੋ ਗਈ, ਮੈਨੂੰ ਬੜਾ ਅਫਸੋਸ ਹੈ। ਮਿਸਿਸ ਸੂਰੀ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਪਤੀ ਵੱਲ ਦੇਖਿਆ। ਮਿਸਿਸ ਸੂਰੀ ਨੂੰ ਬਹੁਤਾ ਅਫਸੋਸ ਇਸ ਗੱਲ ਦਾ ਨਹੀਂ ਸੀ ਕਿ ਉਸ ਦਾ ਮਜ਼ਾਕ ਬਣ ਗਿਆ, ਉਸ ਦਾ ਮੌਜੂ ਬਣ ਗਿਆ, ਬਲਕਿ ਇਸ ਗੱਲ ਦਾ ਸੀ ਕਿ ਇਹ ਮਜ਼ਾਕ ਪਤੀ ਨੂੰ ਛੱਡ ਕੇ ਕਿਸੇ ਬੱਚੇ ਨੇ, ਕਿਸੇ ਆਸ਼ਕ ਨੇ, ਕਿਸੇ ਸ਼ਿਆਮ ਨੇ ਉਹਦੇ ਨਾਲ ਕਿਉਂ ਨਹੀਂ ਕੀਤਾ। ਭਾਵ ਉਹ ਸੱਚਮੁੱਚ ਚਾਹੁੰਦੀ ਸੀ ਕਿ ਉਹਨੂੰ ਕੋਈ ਚਾਹਵੇ, ਉਹਨੂੰ ਕੋਈ ਚਿੱਠੀ ਲਿਖੇ, ਉਹਦੇ ਨਾਲ ਕੋਈ ਇੱਦਾਂ ਦਾ ਮਜ਼ਾਕ ਕਰੇ, ਉਹਦੀ ਕੋਈ ਤਾਰੀਫ ਕਰੇ। ਅਤੇ ਇੱਥੇ ਕਹਾਣੀ ਮੁੱਕ ਜਾਂਦੀ ਹੈ ਅਤੇ ਆਪਾਂ ਇਸ ਕਹਾਣੀ ਵਿੱਚ ਦੇਖਦੇ ਹਾਂ ਭਲੀ ਭਾਂਤੀ ਕਿ ਕਿਸ ਤਰ੍ਹਾਂ ਔਰਤ ਦੇ ਮਨ ਵਿੱਚ ਤਰੰਗਾਂ, ਇੱਛਾਵਾਂ, ਦੁਬਿਧਾਵਾਂ, ਚਲਾਕੀਆਂ, ਸਿਆਣਪਾਂ, ਖੁਆਰੀਆਂ ਕਿਸੇ ਵੀ ਉਮਰ ਵਿੱਚ ਉਪਜ ਸਕਦੀਆਂ ਹਨ ਅਤੇ ਉਹ ਇਹਨਾਂ ਤੋਂ ਕਿੰਨਾ ਪਰੇਸ਼ਾਨ ਜਾਂ ਕਿੰਨਾ ਖੁਸ਼ ਹੋ ਸਕਦੀ ਹੈ। ਇਹ ਸਾਰਾ ਕੁਝ ਆਪਾਂ ਇਸ ਕਹਾਣੀ ਵਿੱਚ ਪੜ੍ਹਿਆ ਹੈ, ਸਿੱਖਿਆ ਹੈ, ਜਾਣਿਆ ਹੈ। ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਲਈ ਧੰਨਵਾਦ।